ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਿੰਨ ਵਹਿੜਾਂ ਬਾਈ ਤੋਂ ਲੈ ਕੇ ਆਏ ਚੰਗੇ ਮਿਲਕ ਰਿਕਾਰਡ ਵਾਲੀਆਂ, ਤੇ ਅੱਗੇ ਵੀ ਆਪਾਂ ਵੀਡੀਓ ਕਰਦੇ ਰਹਿੰਦੇ ਹਾਂ, ਆਪਣੇ ਚੈਨਲ ਤੇ ਕਾਫੀ ਵੀਡੀਓ ਆਈਆਂ। ਤੇ ਦੋ ਐਚ ਐਫ ਚੰਗੇ ਮਿਲਕ ਰਿਕਾਰਡ ਵਾਲੀਆਂ ਤੇ ਇੱਕ ਹੈਗੀ ਜਰਸੀ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਤੇ ਆਜੋ ਬਾਈ ਜੀ ਮੰਦਰ ਇੱਥੇ ਜਾਇਓ। ਹੋਰ ਬਾਈ ਠੀਕ ਠਾਕ ਹੋ?
ਠੀਕ ਹੈ ਜੀ, ਵਧੀਆ।
ਮੰਦਰ ਅੱਗੇ ਜਿਹੜੀਆਂ ਆਪਾਂ ਵੀਡੀਓ ਕਰਕੇ ਆਨੇ, ਠੀਕ ਰਹਿੰਦਾ ਕੰਮ?
ਹਾਂ ਜੀ, ਵਧੀਆ ਪੂਰਾ।
ਰਿਸਪੌਂਸ ਵਧੀਆ, ਵਿਕ ਜਾਂਦੇ ਪਸ਼ੂ?
ਐਨ ਐਨ ਪੂਰਾ ਵਧੀਆ।
ਠੀਕ ਆ। ਤੇ ਨੰਬਰ ਬੋਲਿਓ ਆਪਣਾ।
ਨੰਬਰ ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਤੇ ਪਿੰਡ?
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੀ।
ਤੇ ਨੇੜੇ ਤੇੜੇ ਦੇ ਪਿੰਡ?
ਭਦੌੜ, ਨਏ ਵਾਲਾ, ਜੰਗੀ ਵਾਲਾ, ਖੰਡਾ ਵਰਨਾ, ਪਿੰਡਾਂ ਦੇ ਵਿਚਾਲੇ।
ਭਦੌੜ ਤੋਂ ਚਾਰ ਕਿਲੋਮੀਟਰ ਪਿੰਡ ਆਪਣਾ,
ਚਾਰ ਪੰਜ ਛੇ ਕਿਲੋਮੀਟਰ।
ਛੇ ਕਿਲੋਮੀਟਰ। ਤੇ ਭੈਰੂਪਾ ਕਿੰਨਾ?
ਹਾਂ ਜੀ, ਸੱਤ ਕਿਲੋਮੀਟਰ ਭਾਈ ਪਤਾ।
ਭੈਰੂਪਾ ਵੀ ਚਾਰ ਕਿਲੋ, ਸੱਤ ਕਿਲੋਮੀਟਰ ਭੈਰੂਪਾ। ਸੈਂਟਰ ਜੇ ਚ ਆ ਗਿਆ ਨਾ, ਬਠਿੰਡੇ ਜ਼ਿਲ੍ਹੇ ਦੇ ਪਿੰਡ ਇਧਰਲੇ ਪਏ ਬਠਿੰਡੇ ਜ਼ਿਲ੍ਹੇ ਦੇ ਆ ਗਏ ਤੇ ਇੱਧਰ ਬਰਨਾਲੇ ਜ਼ਿਲ੍ਹੇ ਦੇ, ਦੋ ਜ਼ਿਲ੍ਹੇ ਇਕੱਠੇ ਹੋ ਗਏ ਇੱਥੇ।
ਹਾਂ ਜੀ, ਵਿਚਾਲੇ ਜੇ ਆ ਗਿਆ ਪਿੰਡ। ਹਾਂ ਜੀ, ਹਾਂ ਹਾਂ ਜੀ,
ਤੇ ਮੰਦਰਾ ਅੱਜ ਆਪਾਂ ਤਿੰਨ ਵਹਿੜਾਂ ਦਿਖਾਉਣੀਆਂ ਤੇ ਦੋ ਐਚ ਐਫ ਨਸਲ ਦੀਆਂ, ਇੱਕ ਜਰਸੀ।
ਤਿੰਨ ਹੈ ਜੀ, ਦੋ ਐਚ ਐਫ, ਇੱਕ ਜੱਟ।
ਚੱਲ ਆਪਾਂ ਜਿਹੜੀ ਪਹਿਲੇ ਨੰਬਰ ਤੇ ਤੁਹਾਡੀ ਵਹਿੜ, ਇਹਦੀ ਗੱਲ ਕਰ ਲਈਏ, ਕੀ ਰਿਕਾਰਡ ਆ ਵੀਰੇ ਇਹਦਾ, ਕਿਹੜਾ ਸੂਆ ਗਾ? ਆ ਜਾ ਉਰੇ।
ਬਈ ਦੁੱਧ ਇਹ ਜਣੇ ਮੇਰੇ ਹਿਸਾਬ ਚ ਦੇਊ ਸਤਾਈ ਅਠਾਈ ਲੀਟਰ ਦੀ ਖੁੱਲਾ ਆ ਜਾ।
ਠੀਕ ਆ, ਸਤਾਈ ਅਠਾਈ ਲੀਟਰ।
ਬਾਕੀ ਠੰਡੀ ਠੰਡੀ ਸਿੰਗ ਜ਼ਰੂਰ ਹੈ, ਛੋਟੇ ਛੋਟੇ ਸਿੰਗਾਂ ਦਾ ਕੋਈ ਦੁੱਖ ਨਹੀਂ।
ਆਹ ਦੇਖੋ ਜੀ, ਥਣ ਲੇਵਾ ਕਰਿਓ ਚੈੱਕ, ਕਿਆ ਬਾਤ ਆ, ਤੇ ਕੋਈ ਕਹਿਣ ਦੀ ਗੱਲ ਨਹੀਂ ਹੈਗੀ।
ਲੈ ਇਹਦੇ ਝਾਕ ਕਰੋ,
ਆਹ ਦੇਖੋ ਜੀ, ਲੇਵਾ ਦੇਖੋ ਤੁਸੀਂ,
ਠੰਡੀ ਤਾਂ ਬਾਹਲੀ ਹੈ।
ਆਹ ਦੇਖੋ, ਹਿਲਦੀ ਨਹੀਂ ਹਿਲਾਏ ਤੋਂ ਵੀ, ਤੇ ਥਣ ਬੜੀ ਦੂਰੀ ਤੇ ਲੱਗਿਆ ਹਨਾ ਬਾਈ, ਕਿਆ ਬਾਤ ਆ।
ਲੈ ਹਾਂ ਜੀ, ਹਾਂ ਹਾਂ,
ਖੋਲ ਲਓ ਫਿਰ ਇਹਨੂੰ, ਤੋੜ ਕੇ ਦਿਖਾ ਦੇ।
ਬਾਹਲੀ ਠੰਡੀ ਹੈ।
ਪੂਰੀ ਚੰਗੀ ਬੈੜ ਹੈਗੀ ਤੇ ਵੱਡੇ ਕੱਦ ਕਾਠ ਦੀ ਆ, ਛੋਟੀ ਹੋਈ ਤਾਂ ਤੁਹਾਨੂੰ ਮੈਂ ਦੱਸ ਦੇਣਾਗਾ। ਤੇ ਅੱਗੇ ਵੀ ਮੈਂ ਬਾਈਆਂ ਦੀ ਵੀਡੀਓ ਕਰਦਾ ਹੀ ਰਹਿਣਾ ਗਾ, ਤੇ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਕਰ ਲੈਣੀ ਆ। ਫੁੱਟ ਫੁੱਟ ਪਿੱਛੇ ਨੂੰ ਹਵਾਨਾ ਕੱਢੀ ਫਿਰਦੀ ਆ ਹਨਾ ਮੰਦਰ।
ਹਾਂ ਜੀ, ਹਾਂ, ਵਾਹ ਹੈ ਨਾ।
ਆਹ ਦੇਖੋ ਜੀ, ਫੁੱਟ ਫੁੱਟ ਪਿੱਛੇ ਨੂੰ ਹਵਾਨਾ ਕਰੀ ਫਿਰਦੀ ਆ ਤੇ ਚੰਗੀ ਬੈੜ, ਛੋਟੇ ਛੋਟੇ ਸਿੰਗ ਆ ਹਨਾ ਫੁੱਟੇ ਵੇ।
ਲੈ ਲੈ ਜੀ, ਪੰਜ ਛੇ ਦਿਨ ਸੂਬੀ ਨੇ ਬਸ, ਜਮੇ ਨਿੱਕੇ ਨਿੱਕੇ, ਕੋਈ ਸਿੰਗਾ ਦਾ ਕੁੰਡੀ ਫੜ ਲੈ।
ਤੇ ਦੁੱਧ ਐਤਕੀ ਕਿੰਨਾ ਕੱਢ ਦੂ?
ਦੁੱਧ ਚਾਹੀਦਾ ਸਤਾਈ ਅਠਾਈ ਲੀਟਰ।
ਤੇ ਠੀਕ ਆ ਵੀਰੇ, ਪੂਰੀ ਚੰਗੀ ਆ ਬੈੜ, ਦੇਖੋ ਖੜਾਈ ਮਾੜੀ ਜੀ।
ਲੈ ਇੱਥੇ ਖੜਾ ਕੇ ਪਾਣੀ ਫਿਰ
ਠੀਕ ਲਾ, ਦੇਖ ਲਓ ਮਾੜਾ ਜਿਹਾ ਖਿੱਚੂਗੀ। ਆਹ ਦੇਖੋ ਵੀਰੋ, ਲੇਵਾ ਲੂਵਾ ਕਰੋ ਚੈੱਕ, ਥੱਲੇ ਤੋਂ ਲੇਵਾ ਕਰੋ ਚੈੱਕ, ਕਿਆ ਬਾਤ ਆ।
ਸੀਲ ਤਾਂ ਬਾਹਲੀ ਹੈ। ਲੈ
ਦੇਖੋ
ਲੈ
ਅੱਧੇ ਅੱਧੇ ਫੁੱਟ ਦੀ ਦੂਰੀ ਤੇ ਥਣ ਪਏ ਆ।
ਹਜੇ ਤਾਂ ਇਹਨੇ ਪਤਾ ਹੀ ਨਹੀਂ, ਇੱਥੇ ਹੀ ਕੱਢ ਦੇਣਾ ਇਹਦੀ ਫੁੱਲ ਦੇ।
ਓਕੇ ਓਕੇ, ਬਹੁਤ ਲੇਵਾ ਕੱਢਣਾ, ਖੋਲ ਲਾ ਇਹਨੂੰ, ਅੰਦਰ ਲੈ ਚਲੋ, ਦਿਖਾ ਦਈਏ, ਤੋਰਾ ਤਾਰਾ ਕਰਾ ਦਈਏ ਚੈੱਕ। ਤੇ ਕੱਦ ਕਾਠ ਪੂਰਾ, ਕੋਈ ਵੀ ਘਾਟ ਨਹੀਂ, ਪੂਰੇ ਭੋਰਾ ਵੀ ਕਮੀ ਨਹੀਂ ਇਹ ਚ। ਚਲੋ ਜੀ, ਆਹ ਕਰੋ ਚੈੱਕ, ਸ਼ਾਈਨਿੰਗ ਵਗੈਰਾ ਪੂਰੀ। ਤੇ ਡਿਮਾਂਡ ਫਿਰ ਮੰਦਰ ਦੀ ਜਾਇਜ਼ ਜੀ ਬਾ, ਵੇਚਣ ਵਾਲੀ ਕਿੰਨੀ ਆ ਗਈ?
ਇਹਦਾ ਮੁੱਲ ਪਚਾਸੀ ਹੈ,
ਤੇ ਮਾਨਤਾਨ ਹੋ ਜੂ ਮੌਕੇ ਤੇ।
ਮਾਨਤਾ ਹੋ ਜੀ ਮੌਕੇ ਤੇ।
ਆਹ ਦੇਖੋ ਥਣ ਲੇਵਾ ਤੁਹਾਨੂੰ ਨੇੜ ਤੋਂ ਚੈੱਕ ਕਰਾਵਾਂ।
ਹਾਂ ਜੀ, ਦੁੱਧ ਤਾਂ ਜਿਹਨੇ ਦੁੱਧ ਤੇ ਲਾਉਣੇ ਨਜ਼ਾਰੇ ਦੇ।
ਠੀਕ ਆ, ਮੁੱਲ ਪਚਾਸੀ।
ਹਾਂ, ਮੁੱਲ
ਦੂ ਦੋ ਨੰਬਰ ਵਾਲੀ ਦੀ ਗੱਲ ਕਰ ਲਈਏ।
ਇਹਦੀ ਕੀ ਡਿਟੇਲ ਆ ਬਾਈ? ਆਹ ਦੇਖੋ, ਸੂਆ ਦੂਜਾ ਆ ਗਿਆ ਤੇ ਕਿੰਨਾ ਦੁੱਧ ਕੱਢੂ?
ਬਸ ਸੂਆ ਇਹ ਵੀ ਦੂਜੇ ਹੀ ਹੈ। ਹਾਂ, ਲਓ ਜੀ ਦੇਖ ਲੈ, ਦਿਨ ਇਹ ਵੀ ਲੈਂਦੀ ਹੈ।
ਆਹ ਦੇਖੋ, ਥਣ ਥਣ ਬਹੁਤ ਚੰਗਾ ਲੱਗਿਆ ਹਨਾ ਮੰਦਰ।
ਬੜਾ ਬੜਾ ਚੰਗਾ ਥਣ ਲੈ ਲੈ,
ਆਹ ਦੇਖੋ ਲੋ, ਤੇ ਚੀਪੇ ਚੁੱਪੇ ਦੀਆਂ ਓਕੇ ਆ ਸਾਰਿਆਂ।
ਮੈਂ ਇੱਕ ਨੰਬਰ।
ਕਿੰਨੇ ਦਿਨ ਲੈ ਜੂਗੀ?
ਇਹ ਦਿਨ ਲੈ ਜੀ ਪੰਜ ਛੇ।
ਕੀ ਡਿਮਾਂਡ ਆ ਗਈ ਇਹਦੀ?
ਇਹਦਾ ਮੁੱਲ ਆਪਣਾ ਹੈਗਾ ਪਝੱਤਰ ਹਜ਼ਾਰ ਮਾਨਤਾ
ਮਾਨਦਾਨ ਹੋ ਜੂ। ਠੀਕ ਹੈ, ਖੋਲ ਲੈਣ ਵੀ ਤੋੜ ਕੇ ਦਿਖਾ ਦੇ। ਤੇ ਦੁੱਧ ਕਿੰਨਾ ਕੱਢ ਦੂਗੀ ਐਤਕੀ ਇਹ ਦੂਜੇ ਸੂਏ?
ਬਾਈ ਤੇ ਜੀ।
ਬਾਈ ਤੇਈ ਲੀਟਰ।
ਹਾਂ ਜੀ,
ਅਠਾਰਾਂ ਉੱਨੀ ਕੱਢਿਆ ਪਹਿਲੀ ਵਾਰ।
ਹਾਂ ਜੀ, ਅਠਾਰਾਂ ਉੱਨੀ ਲੀਟਰ ਪੈਂਤੀ
ਠੀਕ ਆ, ਤੇ ਰੀਜਨਲ ਦੂਜਾ ਸੂਆ ਹਨਾ।
ਜਮਾਂ ਜੀ ਐਨ।
ਆਹ ਦੇਖੋ, ਫੇਸ ਕਰੋ ਚੈੱਕ। ਤੇ ਦਿਨ ਹਜੇ ਪੰਜ ਸੱਤ ਕੱਟੂਗੀ ਇਹ, ਤੇ ਬਣ ਕੇ ਸੂਗੀ ਕੁਛ ਚੰਗੀ ਆ। ਕੱਦ ਕਾਠ ਸਾਰੀਆਂ ਦੇ ਚੰਗਾ। ਬਣੇ ਰਹੋ ਵੀਡੀਓ ਦੇ ਨਾਲ। ਇੱਕ ਤੁਹਾਨੂੰ ਜਰਸੀ ਦਿਖਾਵਾਂ ਪੰਜਾਬ ਵਾਲੀ। ਠੀਕ ਆ ਜੀ, ਆਹ ਕਰੋ ਚੈੱਕ, ਤੇ ਪੂਰ ਵੀ ਚੰਗੀ ਆ। ਆਹ ਦੇਖੋ ਜੀ, ਲੈ ਚੱਲੋ ਬਾਈ। ਮੁੱਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾਤੇ ਹੈਗੇ। ਠੀਕ ਹੈ ਜੀ, ਆਹ ਦੇਖੋ, ਕਿਆ ਬਾਤ ਆ। ਚੰਗੀਆਂ ਵਹਿੜਾਂ ਤੇ ਚੰਗੇ ਮਿਲਕ ਰਹੂਗਾ ਇਹਨਾਂ ਦਾ, ਕੋਈ ਕਮੀ ਵਾਲੀ ਗੱਲ ਨਹੀਂ। ਆਹ ਦੇਖੋ ਜੀ, ਲੇਵਾ ਲੂਵਾ ਦੇਖੋ ਕਿੰਨਾ ਵਧੀਆ, ਕਿਆ ਬਾਤ ਆ। ਥਣ ਲੇਵਾ ਕਰੋ ਚੈੱਕ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕਰਮ ਵਾਲੀ ਦੇ, ਪੂਰੀ ਚੰਗੀ ਆ। ਤੇ ਬਾਕੀ ਦੀ ਗੱਲ ਰਹੀ, ਪਸ਼ੂ ਇਹਨਾਂ ਕੋਲੇ ਬਾਈਆਂ ਕੋਲੇ ਹੁੰਦੇ ਦੁੱਧ ਵਾਲੀ ਆ। ਠੀਕ ਆ ਜੀ, ਤੇ ਪੰਜ ਚਾਰ ਦਿਨ ਘੱਟ ਜੂ ਹਨਾ ਬਾਈ ਮੰਦਰੇ। ਦੋ ਨੰਬਰ ਵਾਲੀ ਜਰਸੀ, ਜਰਸੀ ਦੀ ਜੇ ਆਪਾਂ ਗੱਲ ਕਰੀਏ, ਜਮਾ ਪਿਓਰ ਪੰਜਾਬ ਵਾਲੀ ਆ ਹਨਾ, ਪਿਓਰ ਪੰਜਾਬ ਵਾਲੀ ਆ ਗਈ।
ਹਾਂ ਜੀ, ਹਾਂ ਘੱਟ। ਹਾਂ ਜੀ, ਬਹੁਤ ਠੰਡੀ ਹੈ ਜੀ। ਲੈ ਲੈ ਦੇ,
ਤੇ ਆਹ ਦੇਖੋ ਜੀ, ਕਿੰਨੇ ਦਿਨ ਕੱਢ ਜੂਗੀ ਮੰਦਰ?
ਇਹ ਲੈ ਜੀ ਹਫਤਾ ਹਫਤੇ ਤੋਂ ਵੱਧ ਭਾਵੇਂ ਘੱਟ ਨਹੀਂ।
ਹਫਤਾ। ਤੇ ਰੰਗ ਰੁੰਗ ਬੜਾ ਸੋਹਣਾ ਹਨਾ, ਕੋਈ ਲਿੱਸੀ ਲਾਮੀ ਨਹੀਂ, ਭੋਰਾ ਵੀ ਬੜੀ ਪਲੀ ਸਮੀ ਵੀ।
ਹਾਂ, ਨਾ ਨਾ ਨਾ,
ਆਹ ਦੇਖੋ ਤੁਸੀਂ ਥੱਲੇ ਤੋਂ ਲੇਵਾ ਦੇਖੋ, ਕਿਆ ਬਾਤ ਆ। ਆਹ ਦੇਖੋ ਜੀ, ਥਣ ਦੇਖੋ ਕੱਲੇ ਕੱਲੇ ਲੱਗੇ ਵਿੱਚ ਚਾਰੇ ਨਿਖੜਵੇਂ। ਆਹ ਦੇਖੋ ਜੀ, ਕਿਆ ਬਾਤ ਆ। ਤੇ ਫੇਸ ਫੂਸ ਕਰਾ ਦਈਏ ਚੈੱਕ। ਲਮਾਈ ਲਮੂਈ ਬਹੁਤ ਆ ਹਨਾ,
ਹਾਂ ਜੀ, ਪੂਰੀ ਪੜੀ ਵੀ ਹੈ ਲੈ।
ਲਮਾਈ ਲਮੂਈ ਪੂਰੀ ਆ। ਬਾਕੀ ਦੀ ਗੱਲ ਬਾਈ ਦੀ,
ਆਹੀ ਮੇਰੇ ਛੇ ਫੁੱਟ ਕੱਦ ਹੈ ਮੁੰਬਈ ਤੱਕ।
ਹਾਂ ਨਹੀਂ, ਜਰਸੀ ਦੇ ਹਿਸਾਬ ਨਾਲ ਬਹੁਤ ਵੱਡੀ ਆ ਬੈੜ, ਕੋਈ ਘਾਟ ਨਹੀਂ, ਲਮਾਈ ਲਮੂਈ ਫੁੱਲ। ਤੇ ਕਿੰਨਾ ਦੁੱਧ ਕੱਢ ਦੂਗੀ ਮੰਦਰ ਐਤਕੀ?
ਦੁੱਧ ਹੈ ਜੀ ਅਠਾਰਾਂ ਉੱਨੀ ਲੀਟਰ ਬਹੁਤ ਸਾਰੇ।
ਅਠਾਰਾਂ ਉੱਨੀ ਲੀਟਰ ਮੌਜ ਨਾਲ ਕੱਢ ਦੂ ਹਨਾ।
ਹਾਂ ਜੀ,
ਬਾਕੀ ਤਾਂ ਆਪਾਂ ਕੋਈ ਤੀਜੇ ਨੂੰ ਦੂਜਾ ਨਹੀਂ ਕਹਿ ਰਹੇ, ਨਾਲ ਦੂਜਾ ਹਨਾ।
ਮੈਂ ਹਦਾਇਤ ਦੀ ਲੋੜ ਨਹੀਂ, ਜਿਹਨੇ ਰੱਖਣੀ ਉਹ ਕਰੀ
ਠੀਕ ਆ ਵੀਰੇ, ਫੈਟ ਚੰਗੀ ਆਊ ਹਨਾ।
ਪੂਰੀ ਵਧੀਆ।
ਓਕੇ, ਕਰਮ ਵਾਲੀ ਦੀ ਫੈਟ ਬਥੇਰੀ ਚੰਗੀ ਆਊਗੀ। ਤੇ ਬਾਕੀ ਦੀ ਗੱਲ ਕੋਈ ਆਪਾਂ ਤੀਜੇ ਨੂੰ ਦੂਜਾ ਨਹੀਂ ਕਿਹਾ, ਰਹੀ ਨਾਲ ਦੂਜਾ ਸੂਆਗਾ। ਤੇ ਦੁੱਧ ਕੱਢ ਦੂ ਬਾਈ ਕਹਿੰਦਾ, ਜੈਨੂਅਨ ਗੱਲ ਕਰੀਏ ਅਠਾਰਾਂ ਉੱਨੀ, ਹੋ ਸਕਦਾ ਵੀਹ ਕੱਢ ਦੇ, ਤੇ ਤੁਸੀਂ ਭਾਵੇਂ ਘੱਟ ਮੰਨ ਕੇ ਲੈ ਲਿਆ ਕਰੋ। ਤੇ ਆਹ ਦੇਖੋ ਜੀ, ਤਿੰਨ ਵਹਿੜਾਂ ਹੀ ਤਿੰਨੇ ਤੁਹਾਨੂੰ ਦਿਖਾਤੀਆਂ, ਪੂਰੀਆਂ ਚੰਗੀਆਂ ਵਹਿੜਾਂ ਗੀਆਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਤੇ ਨੰਬਰ ਭਾਈ ਫੇਰ ਬੋਲਦੀ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਤੇ ਜਿਹੜੇ ਆਪਾਂ ਰੇਟ ਕਰਿਆ, ਮਾਨਤਾਨ ਹੋ ਜੂ ਸਾਰਿਆਂ ਦੇ ਵਿੱਚੋਂ?
ਹੋ ਜੂਗਾ ਜੀ।
ਓਕੇ, ਸਾਰੇ ਹੈਂ।
ਇਹ ਰੇਟ ਨਹੀਂ ਖਾਦਾ ਹੈ ਨਾ,
ਆਹ ਦੇਖੋ ਜੀ, ਰੇਟ ਰੇਟ ਕੀ ਆ ਬਾਈ ਇਹਦਾ?
ਰੇਟ ਨਹੀਂ ਕਰਿਆ। ਇਹ ਰੇਟ ਪੈਂਹਠ ਹਜ਼ਾਰ।
ਜਮਾ ਜਾਇਜ਼ ਰੇਟ ਆ ਹਨਾ, ਮਾਨਤਾਨ ਹੋ ਜੂ।
ਹਾਂ ਬਾਬਾ, ਮਾਤਾ ਨਹੀਂ ਕਰਾਂਗੇ।
ਆਹ ਦੇਖੋ ਲੇਵਾ ਫੇਰ ਦੇਖ ਲਓ ਥੱਲੇ ਤੋਂ, ਦੂਜੀ ਸਾਈਡੋਂ ਵੀ ਥਣ ਮੈਂ ਤੁਹਾਨੂੰ ਕਰਾ ਦਿਆਂ ਚੈੱਕ। ਆਹ ਦੇਖੋ, ਕਿਆ ਬਾਤ। ਤੇ ਘਾਟ ਕੋਈ ਨਹੀਂ ਹਨਾ ਬੈੜ 'ਚ, ਰੰਗ ਰੁੰਗ ਪੂਰਾ ਸੋਹਣਾ।
ਹਾਂ ਜੀ।
ਤੇ ਆਹ ਕਰ ਲਓ ਜੀ ਚੈੱਕ, ਤਿੰਨੇ ਬੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।